ਦੁਨੀਆ ਭਰ ਵਿੱਚ ਅਜੀਬ ਕਾਨੂੰਨ ਜੋ ਮਜ਼ਾਕ ਵਾਂਗ ਲੱਗਦੇ ਹਨ, ਪਰ ਅਸਲ ਵਿੱਚ ਸੱਚ ਹਨ। ਕਈ ਵਾਰ ਕੁਝ ਕਾਨੂੰਨ ਸੁਣਨ ਵਿੱਚ ਬਹੁਤ ਮਜ਼ਾਕੀਆ ਹੁੰਦੇ ਹਨ ਅਤੇ ਕਈ ਵਾਰ ਇਹ ਸੁਣ ਕੇ ਹੈਰਾਨੀ ਵੀ ਹੁੰਦੀ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ 8 ਅਜਿਹੇ ਕਾਨੂੰਨਾਂ ਦੀ ਸੂਚੀ ਦੱਸਣ ਜਾ ਰਹੇ ਹਾਂ, ਜਿਨ੍ਹਾਂ ਬਾਰੇ ਤੁਸੀਂ ਜਾਂ ਤਾਂ ਹੱਸੋਗੇ ਜਾਂ ਹੈਰਾਨ ਹੋਵੋਗੇ। ਨੰਬਰ 1, ਜਾਪਾਨ ਵਿੱਚ ਵਿਕਸ ਦੀ ਵਰਤੋਂ ਤੇ ਪਾਬੰਦੀ ਹੈ। ਐਲਰਜੀ ਜਾਂ ਸਾਈਨਸ ਦਵਾਈਆਂ, ਜਿਨ੍ਹਾਂ ਵਿੱਚ ਸੂਡੋਐਫੇਡਰਾਈਨ ਅਤੇ ਕੋਡੀਨ ਸ਼ਾਮਲ ਹਨ, ਦੇਸ਼ ਵਿੱਚ ਪਾਬੰਦੀਸ਼ੁਦਾ ਹਨ ਅਤੇ ਉਹਨਾਂ ਨੂੰ ਦੇਸ਼ ਵਿੱਚ ਨਹੀਂ ਲਿਆਂਦਾ ਜਾਣਾ ਚਾਹੀਦਾ। ਨੰਬਰ 2, ਸਾਨ ਫਰਾਂਸਿਸਕੋ ਦੀਆਂ ਸੜਕਾਂ ਤੇ ਕਬੂਤਰਾਂ ਨੂੰ ਖੁਆਉਣਾ ਗੈਰ ਕਾਨੂੰਨੀ ਹੈ। ਸਾਨ ਫਰਾਂਸਿਸਕੋ ਦੀਆਂ ਸੜਕਾਂ ਤੇ ਕਬੂਤਰਾਂ ਨੂੰ ਖੁਆਉਣਾ ਗੈਰ ਕਾਨੂੰਨੀ ਹੈ। ਸ਼ਹਿਰ ਪੰਛੀਆਂ ਨੂੰ ਬਿਮਾਰੀਆਂ ਫੈਲਾਉਣ ਅਤੇ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਲਈ ਜ਼ਿੰਮੇਵਾਰ ਠਹਿਰਾਉਂਦਾ ਹੈ। ਜੇ ਤੁਸੀਂ ਸ਼ਹਿਰ ਵਿੱਚ ਕਬੂਤਰ ਖਾਂਦੇ ਫੜੇ ਜਾਂਦੇ ਹੋ, ਤਾਂ ਤੁਹਾਨੂੰ ਭਾਰੀ ਜੁਰਮਾਨਾ ਭਰਨਾ ਪੈ ਸਕਦਾ ਹੈ। ਇੱਥੋਂ ਤੱਕ ਕਿ ਨਾਗਰਿਕਾਂ ਨੂੰ ਕਬੂਤਰ ਨੂੰ ਖੁਆਉਣ ਵਾਲੇ ਵਿਅਕਤੀ ਦੀ ਰਿਪੋਰਟ ਪੁਲਿਸ ਨੂੰ ਦੇਣ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਨੰਬਰ 3, ਅਲਾਸਕਾ, ਵਰਮਾਂਟ, ਮੇਨ ਅਤੇ ਹਵਾਈ ਵਿੱਚ ਬਿਲਬੋਰਡਸ ਤੇ ਪਾਬੰਦੀ ਹੈ। ਅਮਰੀਕਾ ਦੇ ਚਾਰ ਰਾਜਾਂ ਨੇ ਬਿਲਬੋਰਡਸ ਤੇ ਪਾਬੰਦੀ ਲਗਾਈ ਹੈ ਕਿਉਂਕਿ ਉਹ ਆਪਣੀ ਕੁਦਰਤੀ ਸੁੰਦਰਤਾ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਨ। ਇਸ ਦੇ ਨਾਲ ਉਹ ਕਹਿੰਦੇ ਹਨ ਕਿ ਹੋਰਡਿੰਗਸ ਨਾ ਲਗਾਉਣ ਨਾਲ ਸੈਲਾਨੀ ਆਪਣੇ ਰਾਜ ਵਿੱਚ ਆਉਣ ਲਈ ਆਕਰਸ਼ਿਤ ਹੋਣਗੇ। ਨੰਬਰ 4, ਗ੍ਰੀਸ ਦੀਆਂ ਕੁਝ ਇਤਿਹਾਸਕ ਥਾਵਾਂ ਤੇ ਉੱਚੀ ਅੱਡੀ ਵਾਲੀਆਂ ਜੁੱਤੀਆਂ ਪਾਉਣ ਦੀ ਮਨਾਹੀ ਹੈ। 2009 ਵਿੱਚ ਗ੍ਰੀਕ ਪ੍ਰਾਗ ਇਤਿਹਾਸਕ ਅਤੇ ਕਲਾਸੀਕਲ ਪੁਰਾਤਨਤਾ ਦੇ ਨਿਰਦੇਸ਼ਕ ਨੇ ਕਿਹਾ ਕਿ ਔਰਤਾਂ ਸੈਲਾਨੀਆਂ ਨੂੰ ਅਜਿਹੀ ਜੁੱਤੀ ਪਹਿਨਣੀ ਚਾਹੀਦੀ ਹੈ ਜੋ ਸਮਾਰਕਾਂ ਨੂੰ ਨੁਕਸਾਨ ਨਾ ਪਹੁੰਚਾਵੇ। ਉੱਚੀਆਂ ਅੱਡੀਆਂ ਇਹਨਾਂ ਚੁਸਤ ਨੂੰ ਵਿੰਨ੍ਹ ਸਕਦੀਆਂ ਹਨ ਕਿਉਂਕਿ ਪੂਰੇ ਸਰੀਰ ਦਾ ਦਬਾਅ ਅੱਡੀਆਂ ਤੇ ਪਾਇਆ ਜਾਂਦਾ ਹੈ। ਨੰਬਰ 5, ਥਾਈਲੈਂਡ ਵਿੱਚ ਪੈਸੇ ਉੱਤੇ ਪੈਰ ਰੱਖਣਾ ਗੈਰ ਕਾਨੂੰਨੀ ਹੈ। ਥਾਈਲੈਂਡ ਵਿੱਚ ਥਾਈ ਪੈਸੇ ਉੱਤੇ ਕਦਮ ਰੱਖਣਾ ਬਹੁਤ ਗੈਰ ਕਾਨੂੰਨੀ ਮੰਨਿਆ ਜਾਂਦਾ ਹੈ ਕਿਉਂਕਿ ਇਸ ਉੱਤੇ ਦੇਸ਼ ਦੇ ਸ਼ਾਹੀ ਪਰਿਵਾਰ ਦੀਆਂ ਤਸਵੀਰਾਂ ਛਪੀਆਂ ਹੋਈਆਂ ਹਨ। 1908 ਤੋਂ ਸ਼ਾਹੀ ਪਰਿਵਾਰ ਦੇ ਅਕਸ ਨੂੰ ਢਾਹ ਲਾਉਣਾ ਕਾਨੂੰਨ ਦੇ ਵਿਰੁੱਧ ਹੈ ਅਤੇ ਤੁਹਾਨੂੰ ਜੇਲ੍ਹ ਵਿੱਚ ਵੀ ਸੁੱਟ ਸਕਦਾ ਹੈ। ਨੰਬਰ 6, ਸਿੰਗਾਪੁਰ ਵਿੱਚ ਚੂਇੰਗਮ ਨੂੰ ਵੇਚਣਾ ਅਤੇ ਆਯਾਤ ਕਰਨਾ ਗੈਰ ਕਾਨੂੰਨੀ ਹੈ। 1992 ਵਿੱਚ ਦੇਸ਼ ਵਿੱਚ ਚੂਇੰਗਮ ਤੇ ਪਾਬੰਦੀ ਲਗਾਈ ਗਈ ਸੀ, ਪਰ ਇਹਨਾਂ ਨੂੰ ਖਾਣਾ ਗੈਰ ਕਾਨੂੰਨੀ ਨਹੀਂ ਹੈ। 2004 ਵਿੱਚ ਪਾਬੰਦੀ ਵਿੱਚ ਕੁਝ ਸੋਧਾਂ ਕੀਤੀਆਂ ਗਈਆਂ ਸਨ ਅਤੇ ਉਦੋਂ ਤੋਂ ਤੁਸੀਂ ਕਿਸੇ ਡਾਕਟਰ ਜਾਂ ਫਾਰਮਾਸਿਸਟ ਤੋਂ ਦੰਦਾਂ, ਇਲਾਜ ਅਤੇ ਨਿਕੋਟਿਨ ਚੂਇੰਗਮ ਖਰੀਦ ਸਕਦੇ ਹੋ। ਇਹ ਪਾਬੰਦੀ ਇਸ ਲਈ ਲਗਾਈ ਗਈ ਕਿਉਂਕਿ ਸ਼ਰਾਰਤੀ ਅਨਸਰਾਂ ਨੇ ਟ੍ਰੇਨ ਦੇ ਦਰਵਾਜ਼ੇ ਦੇ ਸੈਂਸਰ, ਮੇਲ ਬਾਕਸ, ਕੀਹੋਲ ਦੇ ਅੰਦਰ, ਐਲੀਵੇਟਰ ਦੇ ਬਟਨ, ਪੌੜੀਆਂ ਅਤੇ ਜਿੱਥੇ ਵੀ ਸਾਫ਼ ਕਰਨਾ ਔਖਾ ਸੀ ਉੱਥੇ ਚੂਇੰਗਮ ਨੂੰ ਚਿਪਕਾਉਣਾ ਸ਼ੁਰੂ ਕਰ ਦਿੱਤਾ। ਨੰਬਰ 7, ਡੈਨਮਾਰਕ ਵਿੱਚ ਜਨਤਕ ਤੌਰ ਤੇ ਆਪਣੇ ਚਿਹਰੇ ਨੂੰ ਪੂਰੀ ਤਰ੍ਹਾਂ ਢੱਕਣਾ ਗੈਰ ਕਾਨੂੰਨੀ ਹੈ। 2018 ਵਿੱਚ ਦੇਸ਼ ਦੀ ਸੰਸਦ ਨੇ ਇੱਕ ਕਾਨੂੰਨ ਨੂੰ ਵੀ ਮਨਜ਼ੂਰੀ ਦੇ ਦਿੱਤੀ ਜਿਸ ਨਾਲ ਜਨਤਕ ਤੌਰ ਤੇ ਅਜਿਹੇ ਚਿਹਰੇ ਨੂੰ ਢੱਕਣਾ ਗੈਰ ਕਾਨੂੰਨੀ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ ਇਹ ਪਾਬੰਦੀ ਜਨਤਕ ਸੁਰੱਖਿਆ ਅਤੇ ਏਕੀਕਰਨ ਨੂੰ ਉਤਸ਼ਾਹਤ ਕਰੇਗੀ। ਨੰਬਰ 8, ਸ਼੍ਰੀਲੰਕਾ ਵਿੱਚ ਬੁੱਧ ਦੇ ਨਾਲ ਸੈਲਫੀ ਲੈਣਾ ਗੈਰ ਕਾਨੂੰਨੀ ਹੈ। ਸ੍ਰੀਲੰਕਾ ਵਿੱਚ ਬੋਧੀ ਮੂਰਤੀਆਂ ਅਤੇ ਕਲਾਕ੍ਰਿਤੀਆਂ ਦੀ ਦੁਰਵਰਤੋਂ ਦੀ ਸਖਤ ਮਨਾਹੀ ਹੈ। ਸੈਲਫੀ ਨੂੰ ਬੁੱਧ ਵੱਲ ਕਿਸੇ ਦੀ ਪਿੱਠ ਨਾਲ ਨਹੀਂ ਲਿਆ ਜਾਣਾ ਚਾਹੀਦਾ ਕਿਉਂਕਿ ਇਸ ਨੂੰ ਇੱਥੇ ਨਿਰਾਦਰ ਮੰਨਿਆ ਜਾਂਦਾ ਹੈ। ਇੱਕ ਫ੍ਰੈਂਚ ਸੈਲਾਨੀ ਨੂੰ ਇਸ ਭਾਗ ਵਿੱਚ ਰੱਖਿਆ ਗਿਆ ਸੀ ਕਿਉਂਕਿ ਉਹ ਬੁੱਧ ਨੂੰ ਚੁੰਮਣ ਦੀ ਫੋਟੋ ਖਿੱਚ ਰਿਹਾ ਸੀ।